ਤੂੰ ਦੋ ਹਜ਼ਾਰ ਪੰਦਰਾਂ ਦਾ ਭਗੌੜਾ ਸੀ, ਕੋਈ ਕੀਤਾ ਨਹੀਂ ਨਾ ਕੰਮ ਕੁਛ ਵੀ, ਤੇ ਉਹ ਆਇਆ ਤੇ ਫਿਰ ਨਾਲ ਲੈ ਕੇ ਸਾਰੇ ਕੰਮ ਹੋਏ ਨਾ, ਇਕੱਲੇ ਨੇ ਨੀ ਕੁਛ ਵੀ ਕੀਤਾ। ਇਹ ਹੁੰਦੇ ਏਦਾਂ ਦੇ ਸੱਜਣ, ਉਹਨੇ ਛੇ ਦਿਨ ਵਿਆਹ ਤੋਂ ਬਾਅਦਾਂ ਘਰੋਂ ਭਗੌੜਾ ਹੋ ਗਿਆ ਤੇਰੇ ਕਰਕੇ, ਤੇ ਅੱਜ ਤੂੰ ਉਹ ਦੁਨੀਆ ਤੋਂ ਚਲ ਗਿਆ ਤੇ ਅੱਜ ਉਹਨੂੰ ਆਵਾਜਾਤ ਬੋਲੀ ਜਾ। ਰਹੀ ਗੱਲ ਗੌਂਡਰ ਦੀ ਹੈ ਨਾ, ਗੌਂਡਰ ਤੇਰਾ ਹੀ ਸੱਜਣ ਸਹੀ, ਪਹਿਲੋਂ ਦੌਲੇ ਨੇ ਤੇ ਉਹਨੂੰ ਹੀ ਮਿਲਾਇਆ ਸੀ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਉਹਨੇ ਗੱਲ ਕਰਾਈ ਗੌਂਡਰ ਨੇ। ਸੇਖੋਂ ਵੀਰ ਵੀ ਜਿੰਦਾ ਜਾਗਦਾ ਨਾ, ਪੁੱਛ ਲੈ ਕਿ ਉਹ ਇਹ ਗੱਲ ਸਹੀ ਆ ਕਿ ਗਲਤ ਵਾ। ਫਿਰ ਬਾਅਦ 'ਚ ਤੂੰ ਨਿਸ਼ਾਨ ਥਰੂ ਮਿਲ ਲਿਆ ਤੇ ਵੱਖਰੀ ਗੱਲ, ਚਲੋ ਮਿਲ ਲਿਆ, ਆਪਾਂ ਕਿਹੜਾ ਕਹਿੰਦੇ ਨਹੀਂ ਮਿਲਿਆ, ਤੇਰਾ ਸੱਜਣ ਨਹੀਂ ਆ, ਤੇਰਾ ਸੱਜਣ ਉਹ, ਪਰ ਅੱਜ ਉਹਦੇ ਘਰ ਦੀ ਕੰਡੀਸ਼ਨ ਕੀ ਭੰਗ ਭੁੱਜਣ ਦੀ, ਉਹ ਕਦੀ ਪੁੱਛੀ ਸਾਰ ਲਈ ਕਿਸੇ ਨੇ? ਨਹੀਂ ਨਾ। ਸਿਰਫ ਗੱਲਾਂ ਨਾਲ ਨਹੀਂ, ਕੁਛ ਕਰਕੇ ਵਿਖਾਓ ਪਰਿਵਾਰਾਂ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਹਰ ਵਾਰ ਦੀ ਤਰ੍ਹਾਂ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੰਜਾਬ ਦੇ ਅੰਡਰਵਰਲਡ ਦੀ ਕੋਈ ਨਾ ਕੋਈ ਖਬਰ, ਕੋਈ ਨਾ ਕੋਈ ਅਪਡੇਟ ਤੁਹਾਨੂੰ ਕਹਾਣੀ ਦੇ ਰੂਪ ਦੇ ਵਿੱਚ ਸੁਣਾਈਏ ਜਾਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕੋਈ ਨਾ ਕੋਈ ਕਹਾਣੀ ਸੁਣਾਈਏ। ਉਸ ਦੇ ਵਿੱਚ ਹਮੇਸ਼ਾ ਇੱਕ ਜਿਹੜੀ ਸਭ ਤੋਂ ਵੱਡੀ ਕੋਸ਼ਿਸ਼ ਰਹਿੰਦੀ ਆ ਤੁਹਾਨੂੰ ਚੰਗਾ ਸੁਨੇਹਾ ਦੇ ਸਕੀਏ। ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਲਿਆ ਹੋਣਾਗਾ, ਅੱਜ ਦੀ ਰਿਪੋਰਟ ਦੇ ਵਿੱਚ ਮੈਂ ਕੁਝ ਗੱਲਾਂ ਤੁਹਾਨੂੰ ਦੱਸਣ ਜਾ ਰਿਹਾ ਹਾਂਗਾ। ਪੰਜਾਬ ਦੇ ਮਾਝਾ ਸਾਈਡ ਦੇ ਦੋ ਗਰੁੱਪ, ਵੱਡੇ ਗਰੁੱਪ, ਹੈਰੀ ਚੱਠਾ ਮਜੀਠਾ ਜੋ ਕਿ ਇੰਡੀਆ ਛੱਡ ਕੇ ਵਿਦੇਸ਼ ਦੇ ਵਿੱਚ ਜਾ ਕੇ ਆਪ ਦਾ ਜਿਹੜਾ ਗੈਂਗ ਆ ਉੱਥੋਂ ਰਨ ਕਰ ਰਿਹਾ, ਤੇ ਦੂਸਰੇ ਪਾਸੇ ਗੋਪੀ ਘਣਸ਼ਾਮਪੁਰੀਏ ਦਾ ਛੋਟਾ ਭਰਾ ਮਨ ਘਣਸ਼ਾਮਪੁਰ ਤੇ Doni Bal ਸਠਿਆਲਾ, ਇਹ ਦੋਵੇਂ ਨੌਜਵਾਨ ਵੀ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਕਾਫੀ ਸਰਗਰਮ ਨੇ। ਇਹ ਦੋ ਧੜੇ ਇੱਕ ਦੂਜੇ ਨੂੰ ਚੁਣੌਤੀਆਂ ਦੇ ਰਹੇ ਆ ਆਡੀਓ ਕਾਲਾਂ ਰਾਹੀਂ, ਇੱਕ ਦੂਜੇ ਨੂੰ ਵੌਇਸ ਭੇਜ ਕੇ। ਸੋ ਸਾਡੇ ਕੋਲੇ ਵੀ ਸਾਡੇ ਸੋਰਸਾਂ ਦੁਆਰਾ ਉਹ ਆਡੀਓ ਵੌਇਸ ਭੇਜੇ ਆ। ਕਾਫੀ ਲੋਕਾਂ ਦੇ ਵੀ ਸਾਨੂੰ ਮੈਸੇਜ ਆ ਰਹੇ ਸੀਗੇ ਵੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੀ ਕਾਰਨ ਆ, ਕੀ ਰੌਲਾ। ਇੱਕ ਟਾਈਮ ਸੀ ਜਦੋਂ ਇਹ ਸਾਰੇ ਇਕੱਠੇ ਸੀਗੇ। ਸੋ ਤੁਹਾਨੂੰ ਮੈਂ ਵਿਸਥਾਰ ਨਾਲ ਦੱਸ ਰਿਹਾ। ਇੱਕ ਟਾਈਮ ਸੀ ਜਦੋਂ ਵਿੱਕੀ ਗੌਂਡਰ ਦਾ ਗਰੁੱਪ ਸੀ ਜਾਂ ਦਵਿੰਦਰ ਬੰਬੀਹਾ ਸੀ ਜਾਂ ਗੋਪੀ ਘਣਸ਼ਾਮਪੁਰੀਆ ਸੀ, ਜੋ ਇਹਨਾਂ ਦੇ ਸਰਕਲ ਦੇ ਜਾਂ ਇਹਨਾਂ ਦੇ ਗਰੁੱਪ ਦੇ ਬੰਦੇ ਸੀ, ਇਹਨਾਂ ਦੇ ਗੈਂਗ ਦੇ ਬੰਦੇ ਸੀ, ਉਹ ਸਾਰੇ ਇਕੱਠੇ ਚੱਲਦੇ ਸੀ। ਕ੍ਰਾਈਮ ਦੀ ਦੁਨੀਆ ਦੇ ਵਿੱਚ ਵੱਡੀ ਤੋਂ ਵੱਡੀ ਜਿਹੜੀ ਸੰਗੀਨ ਅਪਰਾਧਿਕ ਵਾਰਦਾਤ ਸੀ, ਇਹਨਾਂ ਸਾਰਿਆਂ ਨੇ ਇਕੱਠਿਆਂ ਨੇ ਹੀ ਕੀਤੀ ਸੀਗੀ। ਸੋ ਕੁਝ ਸਾਲ ਪਿੱਛੇ ਦੀ ਗੱਲ ਕਰੀਏ ਤਾਂ ਇਹਨਾਂ ਦੇ ਮੇਨ ਟਾਰਗੇਟ ਦੇ ਉੱਤੇ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਸੀ। ਪਰ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਤਿੰਨ ਕਤਲ ਇਦਾਂ ਦੇ ਹੋ ਜਾਂਦੇ ਆ ਜਿਹੜੀ ਕਿ ਪੂਰੇ ਦੀ ਪੂਰੀ ਪੰਜਾਬ ਦੇ ਅੰਡਰਵਰਲਡ ਦੀ ਰੂਪ ਰੇਖਾ ਹੀ ਬਦਲ ਕੇ ਰੱਖ ਦਿੰਦੇ ਆ, ਜਿਵੇਂ ਕਿ ਵਿੱਕੀ ਗੌਂਡਰ ਦਾ ਕਤਲ, ਦਵਿੰਦਰ ਬੰਬੀਹੇ ਦਾ ਕਤਲ ਜਾਂ ਗੋਪੀ ਘਣਸ਼ਾਮਪੁਰੀਏ ਦਾ ਕਤਲ।
ਜਦੋਂ ਗੋਪੀ ਘਣਸ਼ਾਮਪੁਰੀਏ ਦਾ ਕਤਲ ਹੋ ਜਾਂਦਾ, ਉਸ ਤੋਂ ਬਾਅਦ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਗੱਲਾਂ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ ਵੀ ਗੋਪੀ ਘਣਸ਼ਾਮਪੁਰੀਏ ਦੀ ਜਿਹੜੀ ਟਿਪ ਆਫ ਆ, ਉਹ ਜਾਂ ਪੁਲਿਸ ਨੂੰ ਜਾਂ ਜੱਗੂ ਭਗਵਾਨਪੁਰੀਏ ਨੂੰ ਹੈਰੀ ਚੱਠਾ ਮਜੀਠਾ ਵੱਲੋਂ ਦਿੱਤੀ ਜਾਂਦੀ ਆ ਲੱਖਾਂ ਰੁਪਏ ਦੇ ਵਿੱਚ ਇੱਕ ਤਰ੍ਹਾਂ। ਕਿਉਂਕਿ ਪਹਿਲਾਂ ਤਾਂ ਤੁਹਾਨੂੰ ਦੱਸਿਆਗਾ ਮੈਂ, ਜਿਵੇਂ ਅਕਸਰ ਕਈ ਰਿਪੋਰਟਾਂ ਦੇ ਵਿੱਚ ਕਈ ਸਟੋਰੀਆਂ ਬਣਾਈਆਂ, ਉਹਨਾਂ ਦੇ ਵਿੱਚ ਮੈਂ ਦੱਸਿਆ ਵੀ ਵਿੱਕੀ ਗੌਂਡਰ, ਹੈਰੀ ਚੱਠਾ ਮਜੀਠਾ, ਪ੍ਰੇਮਾ ਲਾਹੌਰੀਆ ਜਾਂ ਦਵਿੰਦਰ ਬੰਬੀਹਾ, ਗੋਪੀ ਘਣਸ਼ਾਮਪੁਰੀ, ਇਹ ਸਾਰੇ ਇੱਕ ਦੂਜੇ ਨਾਲ ਅੱਗੇ ਦੀ ਅੱਗੇ ਟੱਚ ਹੁੰਦੇ ਸੀਗੇ। ਬਹੁਤ ਅਦਾਰਿਆਂ ਨੇ ਤਾਂ ਇਹ ਗੱਲ ਵੀ ਦੱਸੀ ਹੈਗੀ ਵੀ ਗੋਪੀ ਘਣਸ਼ਾਮਪੁਰੀਏ ਨੂੰ ਪੀਲੀਭੀਤ ਬੁਲਾਇਆ ਜਾਂਦਾਗਾ ਹੈਰੀ ਚੱਠਾ ਮਜੀਠਾ ਤੇ ਉਸਦੇ ਹੋਰ ਦੋਸਤਾਂ ਵੱਲੋਂ, ਜਿਸ ਦੇ ਵਿੱਚ ਸੁਖ ਭਿਖਾਰੀ ਵਾਲਾ ਦਾ ਵੀ ਜ਼ਿਕਰ ਆਉਂਦਾ ਹੈਗਾ। ਉੱਥੇ ਸਾਹਮਣੇ ਗੋਪੀ ਘਣਸ਼ਾਮਪੁਰੀਏ ਨੂੰ ਬੁਲਾ ਕੇ ਪੀਲੀਭੀਤ ਤਾਂ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈਗਾ। ਬਹੁਤ ਸੋਰਸ ਇਹ ਵੀ ਕਹਿੰਦੇ ਸੀ, ਵੱਡੇ ਅਦਾਰਿਆਂ ਨੇ ਵੀ ਆਪਣੇ ਮਾਧਿਅਮ ਰਾਹੀਂ ਇਹ ਗੱਲ ਦੱਸੀ ਆ ਵੀ ਗੋਪੀ ਘਣਸ਼ਾਮਪੁਰੀਏ ਨੂੰ ਕਿ ਜੱਗੂ ਦੇ ਗੈਂਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈਗਾ, ਲੱਖਾਂ ਰੁਪਏ ਦੀ ਡੀਲ ਹੁੰਦੀ ਆ। ਕਿਉਂਕਿ ਗੋਪੀ ਘਣਸ਼ਾਮਪੁਰੀਆ ਉਹਨਾਂ ਲੋਕਾਂ ਦੇ ਵਿੱਚ ਆਉਂਦਾ ਸੀ ਜੋ ਜੱਗੂ ਦਾ ਸਭ ਤੋਂ ਧੜੱਲੇ ਵਾਲਾ ਜਾਂ ਸਭ ਤੋਂ ਨਜ਼ਦੀਕੀ ਦਾ ਦੁਸ਼ਮਣ ਸੀ ਜਾਂ ਸਭ ਤੋਂ ਵੱਡਾ ਦੁਸ਼ਮਣ। ਸੋ ਇੱਥੋਂ ਇਹਨਾਂ ਦੇ ਵਿੱਚ ਦਰਾਰ ਸ਼ੁਰੂ ਹੋ ਜਾਂਦੀ ਆ। ਪਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਗਾ, ਉਸ ਕਤਲ ਤੋਂ ਬਾਅਦ ਤਾਂ ਪੂਰੇ ਦੀ ਪੂਰੀ ਪੰਜਾਬ ਅੰਡਰਵਰਲਡ ਦੀ ਦਿਸ਼ਾ ਚੇਂਜ ਹੋ ਜਾਂਦੀ ਹੈਗੀ। ਉਸ ਦਾ ਕਾਰਨ ਇਹ ਹੁੰਦਾ ਹੈਗਾ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰ ਦੀ ਲੀਗ ਟੁੱਟਦੀ ਆ। ਬਾਅਦ ਦੇ ਵਿੱਚ ਪੰਜਾਬ ਦੇ ਅੰਡਰਵਰਲਡ ਦੇ ਵਿੱਚ ਇੱਕ ਤਬਦੀਲੀ ਆਉਂਦੀ ਹੈਗੀ। ਜੱਗੂ ਭਗਵਾਨਪੁਰੀਆ ਆਪਦੇ ਆਪ ਨੂੰ ਮਜ਼ਬੂਤ ਕਰਨ ਲਈ ਜਾਂ ਆਪਦੇ ਆਪ ਨੂੰ ਕਾਇਮ ਰੱਖਣ ਲਈ ਜੋ ਮਾਝੇ ਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਦੁਸ਼ਮਣਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਹੁੰਦੇ ਆ, ਉਹਨਾਂ ਸਾਰਿਆਂ ਨਾਲ ਹੱਥ ਮਿਲਾ ਲੈਂਦਾ, ਚਾਹੇ ਉਹ ਦਵਿੰਦਰ ਬੰਬੀਹੇ ਦੇ ਨਜ਼ਦੀਕੀ ਸੀ, ਚਾਹੇ ਉਹ ਵਿੱਕੀ ਗੌਂਡਰ ਦੇ ਨਜ਼ਦੀਕੀ ਸੀ, ਜੋ ਇੱਕ ਟਾਈਮ ਇਹ ਕਹਿੰਦੇ ਸੀ ਕਿ ਵੀ ਅਸੀਂ ਜੱਗੂ ਭਗਵਾਨਪੁਰੀਏ ਨੂੰ ਮਾਰਨਾ ਜਾਂ ਉਸ ਤੇ ਅਟੈਕ ਕਰਨਾ ਜਾਂ ਉਸ ਦਾ ਗਰੁੱਪ ਖਤਮ ਕਰਨਾ। ਸੋ ਇਹ ਗੱਲਾਂ ਬਹੁਤ ਸੋਰਸਾਂ ਦੇ ਨਾਲ ਨਿਕਲ ਕੇ ਬਾਹਰ ਆਉਂਦੀਆਂ ਨੇ ਵੀ ਜੱਗੂ ਭਗਵਾਨਪੁਰੀਆ ਮਾਝੇ ਤੋਂ ਲੈ ਕੇ ਮਾਲਵੇ ਤੱਕ ਜੋ ਜੋ ਦਵਿੰਦਰ ਬੰਬੀਹਾ ਗਰੁੱਪ ਦੇ ਨਾਲ ਸੰਬੰਧਿਤ ਬੰਦੇ ਸੀ ਜਾਂ ਜੋ ਜੋ ਵਿੱਕੀ ਗੌਂਡਰ ਦੇ ਨਾਲ ਸੰਬੰਧਿਤ ਬੰਦੇ ਸੀ, ਕਾਫੀ ਲੋਕਾਂ ਨਾਲ ਹੱਥ ਮਿਲਾ ਚੁੱਕੇ ਆ। ਪਰ ਜੋ ਮਨ ਘਣਸ਼ਾਮਪੁਰਾ, ਉਹ ਗੋਪੀ ਘਣਸ਼ਾਮਪੁਰੀਏ ਦਾ ਸਕਾ ਭਰਾ ਗਾ, ਉਹ ਕਦੇ ਵੀ ਨਹੀਂ ਜਾਂ ਜੱਗੂ ਭਗਵਾਨਪੁਰ ਨਾਲ ਸਮਝੌਤਾ ਕਰੂਗਾ ਜਾਂ ਹੈਰੀ ਚੱਠੇ ਮਜੀਠੇ ਨਾਲ ਸਮਝੌਤਾ ਕਰੂਗਾ ਜੇ ਉਸ ਕੋਲ ਠੋਸ ਸਬੂਤ ਨੇ ਵੀ ਮੇਰੇ ਭਰਾ ਨੂੰ ਜੱਗੂ ਨੇ ਖਤਮ ਕਰਾਇਆ ਜਾਂ ਉਸ ਦੀ ਜਿਹੜੀ ਟਿਪ ਆਫ ਆ ਉਹ ਹੈਰੀ ਚੱਠਾ ਮਜੀਠਾ ਵੱਲੋਂ ਦਿੱਤੀ ਗਈ ਆ। ਇਸ ਤੋਂ ਬਾਅਦ ਇਹਨਾਂ ਦੇ ਆਪਸੀ ਮਾਝੇ ਦੇ ਵਿੱਚ ਗਰੁੱਪ ਬਣ ਜਾਂਦੇ ਆ। ਹੁਣ ਗਰੁੱਪ ਦੇ ਵਿੱਚ ਕਈ ਬੰਦੇ ਐਡ ਹੁੰਦੇ ਆ, ਹੈਰੀ ਚੱਠਾ ਮਜੀਠਾ, ਸੁੱਖ ਭਿਖਾਰੀ ਵਾਲਾ, ਜਰਨੈਲ ਤੇ ਦੀਪੂ ਸਰਕਾਰੀਆ ਅਜਨਾਲਾ, ਤੇ ਦੂਸਰੀ ਸਾਈਡ ਜਿਹੜਾ ਧੜਾ ਬਣ ਜਾਂਦਾ ਹੈਗਾ ਮੰਨ ਘਣਸ਼ਾਮਪੁਰ ਤੇ Doni Bal ਸਠਿਆਲਾ। ਹੁਣ ਇਹ ਇੱਕ ਦੂਜੇ ਨੂੰ ਚੈਲੰਜ ਕਰਨ ਲੱਗ ਜਾਂਦੇ ਹੈਗੇ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਬੰਦੇ ਹੁੰਦੇ ਆ ਉਹ ਆਪਸ ਵਿੱਚ ਫਟ ਕੇ ਅੱਡੋ ਅੱਡ ਗਰੁੱਪ ਬਣਾ ਲੈਂਦੇ ਆ।
ਕਿੱਥੇ ਇਹ ਸੀਗਾ ਵੀ ਹੈਰੀ ਚੱਠਾ ਮਜੀਠਾ ਜਾਂ ਸੁੱਖ ਭਿਖਾਰੀਵਾਲ ਜਾਂ ਜਿਹੜਾ ਨਵਾਬ ਬਟਾਲਾ ਗਾ, ਉਹ ਗੋਪੀ ਘਣਸ਼ਾਮਪੁਰੀਏ ਨਾਲ ਸੀ। ਜਦੋਂ ਤਰਨ ਤਾਰਨ ਗੈਂਗਵਾਰ ਹੋਈ ਹੈਗੀ, ਉਦੋਂ ਗੋਪੀ ਘਣਸ਼ਾਮਪੁਰੀਆ ਤੇ ਦਵਿੰਦਰ ਬੰਬੀਹੇ ਦੇ ਨਾਲ ਨਵਾਬ ਬਟਾਲਾ ਵੀ ਸੀਗਾ। ਪਰ ਹੁਣ ਇਹ ਹੈਰੀ ਚੱਠਾ ਮਜੀਠਾ, ਸੁੱਖ ਭਿਖਾਰੀਵਾਲ, ਜਰਨੈਲ ਦੀਪੂ ਸਰਕਾਰੀਆ, ਨਵਾਬ ਬਟਾਲਾ ਆਪਦਾ ਵੱਖਰਾ ਗਰੁੱਪ ਬਣਾ ਲੈਂਦੇ ਹੈਗੇ। ਗੋਪੀ ਘਣਸ਼ਾਮਪੁਰੀਏ ਦੇ ਕਤਲ ਦੀ ਰੰਜਿਸ਼ ਨੂੰ ਲੈ ਕੇ Doni Bal ਸਠਿਆਲਾ ਵੱਲੋਂ ਜਾਂ ਆਪ ਜਾਂ ਉਸ ਦੇ ਨਜ਼ਦੀਕੀਆਂ ਵੱਲੋਂ ਜਰਨੈਲ ਦਾ ਕਤਲ ਕਰਾ ਦਿੱਤਾ ਜਾਂਦਾ ਹੈਗਾ। ਜਰਨੈਲ ਉਹ ਸ਼ਖਸ ਆ ਜੋ ਇੱਕ ਟਾਈਮ ਗੋਪੀ ਘਣਸ਼ਾਮਪੁਰੀਏ ਦੇ ਨਾਲ ਸੀ, ਉਸ ਤੋਂ ਬਾਅਦ ਜਰਨੈਲ ਜਾ ਕੇ ਹੈਰੀ ਚੱਠੇ ਮਜੀਠੇ ਨਾਲ ਹੱਥ ਮਿਲਾ ਲੈਂਦਾ, ਜੱਗੂ ਭਗਵਾਨਪੁਰ ਨਾਲ ਹੱਥ ਮਿਲਾ ਲੈਂਦਾ ਹੈਗਾ। ਉਸੇ ਹੀ ਰੰਜਿਸ਼ ਨੂੰ ਲੈ ਕੇ Doni Bal ਸਠਿਆਲਾ ਵੱਲੋਂ ਜਰਨੈਲ ਦਾ ਕਤਲ ਕਰਾਇਆ ਜਾਂਦਾ ਹੈਗਾ। ਬਾਅਦ ਦੇ ਵਿੱਚ ਜ਼ਿੰਮੇਵਾਰੀ ਲਈ ਜਾਂਦੀ ਹੈਗੀ, Doni Bal ਸਠਿਆਲਾ ਲੈਂਦਾ ਹੈਗਾ ਤੇ ਗੋਪੀ ਘਣਸ਼ਾਮਪੁਰੀਏ ਦਾ ਭਰਾ ਲੈਂਦਾ ਹੈਗਾ। ਉਸ ਕਤਲ ਤੋਂ ਬਾਅਦ ਇੱਕ ਕਤਲ ਹੁੰਦਾ ਅਜਨਾਲੇ, ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ, ਜੋ ਨੌਜਵਾਨ ਸੀ ਦੀਪੂ ਅਜਨਾਲਾ। ਕੁਝ ਸਾਲ ਪਿਛੋਕੜ ਦੇ ਵਿੱਚ ਦੀਪੂ ਅਜਨਾਲਾ ਦੀ ਪੜਤਾਲ ਕੀਤੀ, ਉਦੋਂ ਇਹ ਨੌਜਵਾਨ ਵੀ ਗੋਪੀ ਘਣਸ਼ਾਮਪੁਰੀਏ ਦਾ ਨਜ਼ਦੀਕੀ ਸੀ, ਇਹ ਨੌਜਵਾਨ ਵੀ ਹੈਰੀ ਚੱਠੇ ਮਜੀਠੇ ਦਾ ਨਜ਼ਦੀਕੀ ਸੀ ਤੇ ਇਹ ਨੌਜਵਾਨ ਵੀ ਜੱਗੂ ਭਗਵਾਨਪੁਰ ਦਾ ਨਜ਼ਦੀਕੀ ਸੀ। ਇਹ ਦੋ ਕਤਲਾਂ ਦੀ ਜਦੋਂ ਰੜਕ ਵੱਧਦੀ ਹੈ, ਕਿਤੇ ਨਾ ਕਿਤੇ ਹੈਰੀ ਚੱਠੇ ਮਜੀਠੇ ਦੇ ਇਹ ਦੋਨੇ ਬੰਦੇ ਡਿੱਗਦੇ ਨੇ, ਇਹਨਾਂ ਦੀ ਵੱਡੀ ਗੈਂਗਵਾਰ ਸਟਾਰਟ ਹੋ ਜਾਂਦੀ ਆ। ਹੁਣ Doni Bal ਸਠਿਆਲਾ, Mann Ghanshampur, ਇਹ ਨੌਜਵਾਨ ਲੱਕੀ ਪਟਿਆਲ ਦੇ ਨਾਲ ਨਜ਼ਦੀਕੀ ਆ। ਦੂਸਰੇ ਪਾਸੇ ਹੈਰੀ ਚੱਠਾ ਮਜੀਠਾ, ਸੁੱਖ ਭਿਖਾਰੀਵਾਲ, ਜੋ ਵਿੱਕੀ ਗੌਂਡਰ ਦਾ ਗਰੁੱਪ ਸੀ, ਕਿਤੇ ਨਾ ਕਿਤੇ ਉਹਦੀ ਨੇੜਤਾ ਜਿਹੜੀ ਆ ਅੱਜ ਦੇ ਟਾਈਮ ਦੇ ਵਿੱਚ ਜੱਗੂ ਭਗਵਾਨਪੁਰ ਨਾਲ ਵੀ ਦੱਸੀ ਜਾ ਰਹੀ ਹੈਗੀ। ਉਸੇ ਹੀ ਰੜਕ ਨੂੰ ਲੈ ਕੇ ਇਹ ਦੋ ਕਤਲ ਹੁੰਦੇ ਆ। ਇਹ ਦੋ ਕਤਲਾਂ ਤੋਂ ਬਾਅਦ ਕਈ ਅਦਾਰਿਆਂ ਨੇ ਦੱਸਿਆਗਾ ਵੀ ਗੋਪੀ ਘਣਸ਼ਾਮਪੁਰੀਏ ਦੇ ਜਿਹੜੇ ਭਰਾ ਦੀ ਲੋਕੇਸ਼ਨ ਆ ਉਹ ਯੂਰਪ ਦੇ ਵਿੱਚ ਵੀ ਪਾਈ ਗਈ ਆ, ਉਸ ਦੇ ਉੱਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈਗੀ। ਇਹ ਵੱਡੇ ਅਦਾਰਿਆਂ ਨੇ ਅੱਜ ਤੋਂ ਕਈ ਮਹੀਨੇ ਪਹਿਲਾਂ ਇਹ ਇਹ ਰਿਪੋਰਟ ਵੀ ਇਸ ਦੇ ਉੱਪਰ ਬਣਾਈ ਸੀਗੀ। ਸੋ ਉਸੇ ਹੀ ਰੜਕ ਨੂੰ ਲੈ ਕੇ ਜਿਹੜੀ ਇਹਨਾਂ ਦੋਨਾਂ ਧੜਿਆਂ ਦੀ ਗੈਂਗਵਾਰ ਆ ਉਹ ਸਰਗਰਮ ਹੋ ਚੁੱਕੀ ਆ। ਉਹ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਇਹ ਸਿੱਧੀਆਂ ਚੁਣੌਤੀਆਂ ਦੇ ਰਹੇ ਆ, ਜੋ ਸਾਡੇ ਕੋਲ ਸੋਰਸਾਂ ਦੁਆਰਾ ਪਹੁੰਚਿਆਗਾ। ਮੈਂ ਆਡੀਓ ਰਿਕਾਰਡਿੰਗ ਮੈਂ ਲਾ ਰਿਹਾ, ਤੁਸੀਂ ਉਹ ਸੁਣਿਓ। ਉਸ ਦੇ ਵਿੱਚ Doni Bal ਸਠਿਆਲਾ ਗੋਪੀ ਘਣਸ਼ਾਮਪੁਰੀਏ ਬਾਰੇ ਕਈ ਗੱਲਾਂ ਕਰਦਾ ਨਜ਼ਰ ਆ ਰਿਹਾ ਤੇ Doni Bal ਸਠਿਆਲਾ, ਜਿਵੇਂ ਮੈਂ ਅਕਸਰ ਕਹਿਣਾ ਹੁੰਨਾਗਾ ਵੀ ਜਦੋਂ ਕੋਈ ਨਾ ਕੋਈ ਨੌਜਵਾਨ ਇਸ ਦਲਦਲ ਦੀ ਭੇਟ ਚੜ ਜਾਂਦਾਗਾ ਤਾਂ ਉਸ ਦਾ ਘਰ ਖਰਾਬ ਹੋ ਜਾਂਦਾ ਇੱਕ ਤਰ੍ਹਾਂ। ਜਿਵੇਂ ਹਰ ਮੈਂ ਬਾਇਓਗ੍ਰਾਫੀ ਦੇ ਵਿੱਚ ਤੁਹਾਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ, ਵਿੱਕੀ ਗੌਂਡਰ ਦੇ ਪਰਿਵਾਰ ਦੀ ਗੱਲ ਕਰਦਾ ਵੀ ਦਿਖਾਈ ਦੇ ਰਿਹਾ ਹੈਗਾ। ਬਾਕੀ ਤੁਸੀਂ ਇਸ ਰਿਪੋਰਟ ਨੂੰ ਪੂਰਾ ਸੁਣਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਕਰਿਓ ਤੇ ਜੇ ਤੁਹਾਨੂੰ ਸਾਡਾ ਕੰਮ ਕਰਨ ਦਾ ਤਰੀਕਾ ਚੰਗਾ ਲੱਗਦਾ ਤਾਂ ਤੁਸੀਂ ਸਾਡੇ ਚੈਨਲ ਨੂੰ ਵੀ ਸ਼ੇਅਰ ਜ਼ਰੂਰ ਕਰਿਓ ਤੇ ਸਾਡੀ ਰਿਪੋਰਟ ਨੂੰ ਵੀ ਸ਼ੇਅਰ ਕਰਕੇ, ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਇਆ ਕਰੋ। ਨਵੇਂ ਦਿਨ ਕੋਈ ਨਵੀਂ ਖਬਰ ਜਾਂ ਨਵੀਂ ਬਾਇਓਗ੍ਰਾਫੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।
ਤੂੰ ਮਨ ਨੂੰ ਚੁੱਕ ਕੇ ਰਿਕਾਰਡਿੰਗ ਪਾਤੀ, ਠੀਕ ਆ, ਮੈਂ ਉਹ ਕਰ ਦੂੰ, ਮੈਂ ਇਹ ਕਰ ਦੂੰ, ਠੀਕ ਆ। ਤੇਰਾ ਫਰਜ਼ ਦੱਸਾਂ ਕੀ ਸੀ? ਤੇਰੀ ਉਮਰ ਤੇ ਮਨ ਦੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਵਾ। ਤੂੰ ਮਨ ਨੂੰ ਕਹਿੰਦਾ ਨਾ ਤੈਨੂੰ ਪਤਾ ਹੀ ਕਿਸੇ ਗੱਲ ਦਾ, ਨਾ ਐਵੇਂ ਗੱਲਾਂ ਕਰੀ ਜਾ ਮੂੰਹ ਚੁੱਕ ਕੇ, ਠੀਕ ਆ। ਤੂੰ ਸਾਡਾ ਭਰਾ ਵਾ ਤੇ ਤੂੰ ਭਰਾ ਹੀ ਰਹਿਣਾ ਵਾ, ਐਵੇਂ ਨਾ ਮੂੰਹ ਵਾਈ ਜਾ, ਠੀਕ ਆ ਨਾ। ਤੇ ਤੂੰ ਉਹਨੂੰ ਚੁੱਕ ਕੇ ਕਹਿੰਦਾ ਮੈਂ ਮਾਰ ਦੂੰ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ, ਤੇ ਉਹ ਤੇ ਫਿਰ ਲੋਕਾਂ ਨੂੰ ਪਤਾ ਲੱਗ ਹੀ ਗਿਆ ਕਿ ਤੂੰ ਕਿੱਥੋਂ ਬੋਲਣ ਦਿਆ, ਤੇ ਜੇ ਇਹਨੂੰ ਏਦਾਂ ਬੋਲਣ ਦਿਆ ਤੇ ਉਹਨਾਂ ਕੀ ਕਰ ਸਕਦਾ, ਠੀਕ ਆ। ਮੈਂ ਮੰਨ ਗਿਆ ਉਹ ਅਨਸਾਰੀ ਨਹੀਂ ਸੀ, ਠੀਕ ਆ, ਉਹ ਗੋਪੀ ਸੀ। ਤੇ ਪਰ ਤੂੰ ਤੇ ਇਹ ਗੱਲ ਮੰਨਦਾ ਵਾ ਨਾ, ਜਿੰਨਾ ਚਿਰ ਗੋਪੀ ਸੀ ਤੇ ਫੇਰ ਹੀ ਜਦੋਂ ਬਾਹਰ ਆਇਆ ਜੇਲ੍ਹ 'ਚ ਦੋ ਹਜ਼ਾਰ ਸੋਲਾਂ 'ਚ, ਤੇ ਫੇਰ ਹੀ ਕੰਮ ਹੋਏ ਸਾਰੇ ਨਾ, ਫੇਰ ਹੀ ਤੂੰ ਨਾਲ ਖੜਿਆ ਤੇ ਸਾਰੇ ਕਤਲਾਂ 'ਚ ਉਹਨੂੰ ਨਾਲ ਖੜਿਆ ਹੈਂ। ਤੇ ਤੂੰ ਦੋ ਹਜ਼ਾਰ ਪੰਦਰਾਂ ਦਾ ਭਗੌੜਾ ਸੀ, ਕੋਈ ਕੀਤਾ ਨੀ ਨਾ ਕੰਮ ਕੁਛ ਵੀ, ਤੇ ਉਹ ਆਇਆ ਤੇ ਫੇਰ ਨਾਲ ਲੈ ਕੇ ਸਾਰੇ ਕੰਮ ਹੋਏ ਨਾ, ਇਕੱਲੇ ਨੇ ਨੀ ਕੁਛ ਵੀ ਕੀਤਾ। ਇਹ ਹੁੰਦੇ ਏਦਾਂ ਦੇ ਸੱਜਣ, ਉਹਨੇ ਛੇ ਦਿਨ ਵਿਆਹ ਤੋਂ ਬਾਅਦਾਂ ਘਰੋਂ ਭਗੌੜਾ ਹੋ ਗਿਆ ਤੇਰੇ ਕਰਕੇ, ਤੇ ਅੱਜ ਤੂੰ ਉਹ ਦੁਨੀਆ ਤੋਂ ਚਲ ਗਿਆ ਤੇ ਅੱਜ ਉਹਨੂੰ ਆਵਾਜਾਤ ਬੋਲੀ ਜਾਂਦਿਆਂ। ਰਹੀ ਗੱਲ ਜਿਹੜੀ ਤੂੰ ਕਹਿੰਦਾ ਜਰਨੈਲ ਵਾਲੀ, ਠੀਕ ਆ, ਜਿੱਦਣ ਚੇਤਾ ਨੋਵਾ ਗੱਡੀ ਦੇ ਵਿੱਚ ਮੈਂ ਤੇ ਇੱਕ ਮੇਰੇ ਨਾਲ ਹੋਰ ਸੱਜਣ ਸੀ, ਨਾਲ ਜਰਨੈਲ ਆਇਆ ਸੀ, ਚੇਤਾ ਨਾ ਸਾਡੇ ਪਿੰਡ ਵਾਲਾ। ਤੇ ਤੂੰ ਕੀ ਕਹਿੰਦਾ ਸੀ ਜਦੋਂ ਗੋਪੀ ਨੂੰ ਲੈਣ ਆਇਆ, ਗੋਪੀ ਦੇ ਗੋਲੀ ਵੱਜੀ ਤੇ ਤੂੰ ਇਹਨੂੰ ਭੈਣ ਚੋਦ ਨੂੰ ਮੈਂ ਮਾਰ ਦੇਣਾ ਵਾ। ਤੇ ਅਸੀਂ ਕਿਹਾ ਭਰਾ ਸਾਡਾ ਸੱਜਣ ਵਾ, ਏਦਾਂ ਕਿਹੜੀ ਗੱਲ ਹੋ ਗਈ ਆ ਤੇ ਉਹਨੂੰ ਮਾਰ ਦੇਣਾ। ਅੱਜ ਉਹਨੂੰ ਅਸੀਂ ਮਾਰਤਾ ਤੇ ਤਾਂ ਏਦਾਂ ਹੋ ਗਈ। ਗੁਰੂਆ ਜਿਹੜੇ ਰਾਜਨੀਤੀਆਂ ਨਾ ਖੇਡੋ ਬੰਦੇ ਪਾੜਨ ਵਾਲੀਆਂ, ਜਿਹੜੀ ਦੁਸ਼ਮਣੀ ਉਹ ਚੱਲਣ ਦੋ। ਅਜੇ ਤੱਕ ਮੈਂ ਨੀ ਕਦੀ ਵੇਖਿਆ ਕਿ ਗੋਪੀ ਨੇ ਕਦੀ ਦੀਪੂ ਕੋ ਕੋਈ ਗੋਲੀਆਂ ਮੰਗੀਆਂ ਹੋਣ। ਇਹ ਤੇਰੇ ਕਹਿਣ ਨਾਲ ਤੇ ਮੰਗ ਨਹੀਂ ਲੈਣੀਆਂ ਕਿਸੇ ਨੇ, ਉਹ ਤੇ ਲੋਕਾਂ ਨੂੰ ਪਤਾ ਹੀ ਆ ਉਹ ਮੰਗੀਆਂ ਜਾਂ ਨਹੀਂ ਮੰਗੀਆਂ, ਉਹ ਤੇ ਲੋਕਾਂ ਨੂੰ ਪਤਾ ਹੀ ਆ ਨਾ ਕਿ ਇਹੋ ਜਿਹਾ ਕੰਮ ਤੇ ਉਹਨੇ ਕੋਈ ਕੀਤਾ ਨਹੀਂ, ਮੰਗੀਆਂ ਨਹੀਂ। ਸਾਨੂੰ ਨਹੀਂ ਪਤਾ ਕਿ ਕਿਹੜੀਆਂ ਮੰਗੀਆਂ ਹੁਣ। ਜੇ ਤੂੰ ਉਦਾਂ ਹੀ ਝੂਠ ਕੋਈ ਕਹੀ ਜਾਊ ਤੇ ਕਹੀ ਜਾ, ਉਹ ਕਿਸੇ ਨੇ ਮੂੰਹ ਥੋੜਾ ਫੜ ਲੈਣਾ ਕਿਸੇ ਦਾ। ਤੇ ਨਾਲੇ ਤੂੰ ਕਹਿੰਦਾ ਵਾ ਜਿੱਥੇ ਅਠਾਰਾਂ ਕੱਟੀਆਂ ਉੱਥੇ ਹੀ ਤੈਨੂੰ ਚੇਤਾ ਜਦੋਂ ਤੂੰ ਭੱਜਿਆ, ਉਹ ਗੌਰਵ ਬਾਕਸਰ ਜਿਹੜਾ, ਠੀਕ ਆ, ਉਹਦੇ ਘਰ ਅਠਾਰਾਂ ਕੱਟ ਕੇ ਉਹਨੂੰ ਚੁੱਕ ਕੇ ਦੋ ਵਾਰੀ ਉਹਦੇ ਕੋਲ ਪੈਸੇ ਲੈ ਲਏ ਹੈਂ। ਤੇ ਕਿੱਡੀ ਕੁ ਸੱਜਣਦਾਈ ਵਾਲੀ ਗੱਲ ਕੀਤੀ ਤੂੰ, ਕਿੱਡੀ ਕੁ ਕਿਰਤ ਘਣ ਵਾਲੀ ਗੱਲ ਵਾ ਹੈਂ। ਉਹ ਤੇਰੀ ਹਰ ਮੁਲਾਕਾਤ ਤੇ ਹਰ ਤਰੀਕ ਤੇ ਉਹ ਬੰਦਾ ਆਵੇ ਤੇ ਤੂੰ ਉਹਨੂੰ ਚੁੱਕ ਕੇ ਉਹਦੇ ਕੋਲ ਢਾਈ ਲੱਖ ਰੁਪਈਆ ਲੈਣ ਦਿਆਂ ਤੇ ਗੱਲਾਂ ਤੂੰ ਗੁਰੂਆ ਸਾਨੂੰ ਕਰਨ ਦਿਆਂ ਕਿ ਤੁਸੀਂ ਤੇਰਾ ਭਰਾ ਗੋਪੀ ਏਦਾਂ ਤੇ ਤੇਰਾ ਭਰਾ ਓਦਾਂ, ਇਹ ਕੋਈ ਗੱਲਾਂ ਵਾ? ਇਹ ਨਾ ਮੈਂ ਕਹਿੰਦਾ ਕਿ ਸੋਸ਼ਲ ਮੀਡੀਆ ਵਾਲੀ ਇਹ ਲੜਾਈ ਨਹੀਂ ਲੜਨ ਦਾ ਫਾਇਦਾ ਕੋਈ, ਜਿਹੜੀ ਲੜਾਈ ਚੱਲਣ ਦੀ ਉਹ ਲੜੀਏ ਬਸ। ਤੇ ਆਪਾਂ ਇਸ ਬੰਨੇ ਨੂੰ ਨਾ ਹੋਈਏ, ਜਿੱਧਰ ਨੂੰ ਹੋਣ ਦੇ ਉੱਧਰ ਨੂੰ ਹੋਈਏ, ਜਾਂ ਤੂੰ ਮਰੂਗਾ ਜਾਂ ਅਸੀਂ ਮਰਾਂਗੇ ਯਾਰ, ਗੱਲ ਹੀ ਮੁੱਕ ਗਈ। ਇਹਨੂੰ ਤਾਂ ਇਹਨੂੰ ਮੈਂ ਭੈਣ ਦੇ ਯਾਰ ਨੂੰ ਕਹਿੰਦਾ ਕਿ ਇਹ ਪੰਗੇ ਨਾ ਲੈ ਭੈਣ ਚੋਦ ਨੂੰ, ਠੀਕ ਆ, ਇਹ ਹਟਦਾ ਨਹੀਂ। ਫਿਰ ਰਹੀ ਗੱਲ ਗੌਂਡਰ ਦੀ ਹੈ ਨਾ, ਗੌਂਡਰ ਤੇਰਾ ਹੀ ਸੱਜਣ ਸਹੀ, ਪਹਿਲੋਂ ਦੌਲੇ ਨੇ ਤੇ ਉਹਨੂੰ ਹੀ ਮਿਲਾਇਆ ਸੀ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਉਹਨੇ ਗੱਲ ਕਰਾਈ ਗੌਂਡਰ ਨੇ। ਸੇਖੋਂ ਵੀਰ ਵੀ ਜਿੰਦਾ ਜਾਗਦਾ ਨਾ, ਪੁੱਛ ਲੈ ਕਿ ਉਹ ਇਹ ਗੱਲ ਸਹੀ ਆ ਕਿ ਗਲਤ ਵਾ। ਫਿਰ ਬਾਅਦ 'ਚ ਤੂੰ ਨਿਸ਼ਾਨ ਥਰੂ ਮਿਲ ਲਿਆ ਤੇ ਵੱਖਰੀ ਗੱਲ, ਚਲੋ ਮਿਲ ਲਿਆ, ਆਪਾਂ ਕਿਹੜਾ ਕਹਿੰਦੇ ਨਹੀਂ ਮਿਲਿਆ, ਤੇਰਾ ਸੱਜਣ ਨਹੀਂ ਆ, ਤੇਰਾ ਸੱਜਣ ਉਹ, ਪਰ ਅੱਜ ਉਹਦੇ ਘਰ ਦੀ ਕੰਡੀਸ਼ਨ ਕੀ ਭੰਗ ਭੁੱਜਣ ਦੀ ਉਹ ਕਦੀ ਪੁੱਛੀ ਸਾਰ ਲਈ ਕਿਸੇ ਨੇ? ਨਹੀਂ ਨਾ। ਸਿਰਫ ਗੱਲਾਂ ਨਾਲ ਨਹੀਂ, ਕੁਛ ਕਰਕੇ ਵਿਖਾਓ ਪਰਿਵਾਰਾਂ ਲਈ।
ਰਹੀ ਗੱਲ ਇੱਕ ਹੋਰ, ਜਿਹੜਾ ਤੂੰ ਕਹਿੰਦਾ ਨਾ ਜਰਨੈਲ ਦੇ ਹਥਿਆਰ ਵਰਤਦੇ ਰਹੇ, ਉਹ ਤੇ ਕਿਸੇ ਨੂੰ ਚਾਹ ਦਾ ਕੱਪ ਨਾ ਪੰਜਾਂ ਰੁਪਈਆਂ ਦਾ ਪਿਆ ਸਕੇ। ਤੈਨੂੰ ਵੀ ਇਸ ਗੱਲ ਦਾ ਪਤਾ ਨਾ, ਅਸੀਂ ਉਹਨੂੰ ਸੰਦ ਲੈਣ ਭੇਜਿਆ, ਉਹਨੇ ਇੱਕ ਲੱਖ ਨੱਬੇ ਹਜ਼ਾਰ ਦਾ ਲਿਆਂਦਾ, ਸਾਡੇ ਕੋ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਲਿਆ ਉਹਨੇ। ਪਤਾ ਨਾ ਇਸ ਗੱਲ ਦਾ? ਤੇਰੇ ਤੋਂ ਕਿਹੜਾ ਓਹਲਾ ਕੋਈ। ਤੇ ਰਹੀ ਗੱਲ ਪੁਰਤਗਾਲ ਵਾਲੀ, ਕੋਈ ਵੀ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਕਿ ਮੰਨ ਦੇ ਚਪੇੜ ਵੱਜੀ ਆ, ਇੱਕ ਵੀ ਇੱਕ ਬੰਦਾ ਵੀ ਕਹਿ ਦੇ ਕਿ ਮੈਂ ਮਾਰੀਆਂ ਵਾ ਇਸ ਜਗ੍ਹਾ ਤੇ, ਤੇ ਮੈਂ ਕਹਿੰਦਾ ਕਿ ਮੰਨ ਲਾਈਵ ਹੋ ਕੇ ਗੋਲੀ ਮਾਰ ਲੂਗਾ ਆਪਣੇ, ਠੀਕ ਆ? ਕੋਈ ਵੀ ਬੰਦਾ ਕਹਿ ਦੇ। ਬਾਕੀ ਜਿਹੜੇ ਕਹਿੰਦੇ ਆ ਨਾ, ਤੇ ਕੋਈ ਨਹੀਂ, ਇਹ ਵੀ ਤਿਆਰ ਹੀ ਰਹਿਣ, ਕੋਈ ਗੱਲ ਨਹੀਂ, ਕੋਈ ਭੁੱਲਿਆ ਨਹੀਂ ਕਿਸੇ ਨੂੰ, ਸਾਰੇ ਜਾਣਦੇ ਸਾਰਿਆਂ ਨੂੰ, ਠੀਕ ਆ ਨਾ?